ਜਲਦੀ ਜਲਦੀ ਨਾ, ਸੌਖਾ ਤਰੀਕਾ, ਕੰਮ ਤੇ ਖਾਸ ਐਡਾ ਹੈ ਨਹੀਂਗਾ। ਗੁਲਗੁਲੇ ਹੋ ਗਏ, ਪੂੜੇ ਹੋ ਗਏ ਹਨਾ, ਤੇ ਸੌਖੇ ਤਰੀਕੇ ਨਾਲ ਨਿਕਲ ਜਾਂਦੇ ਇਹ ਤੇ ਲੱਗਦੇ ਬਹੁਤ ਸਵਾਦ ਡਿਸ਼ਾਂ ਹਨਾ, ਵਧੀਆ ਲੱਗਦੀਆਂ ਇਹ। ਤੇ ਸਾਈਜ਼ ਆਪਾਂ ਵੱਡੇ ਵੀ ਰੱਖ ਸਕਦੇ ਹਾਂ, ਛੋਟੇ ਵੀ ਰੱਖ ਸਕਦੇ ਹਾਂ ਤੇ ਵਧੀਆ ਰੱਖ ਸਕਦੇ ਹਾਂ ਨਾ। ਤੇ ਮੇਰੀ ਰੀਝ ਸੀ ਬਹੁਤ ਦਿਨਾਂ ਦੀ, ਚਲੋ ਮੈਂ ਕਿਹਾ ਬਣਾਉਣੇ ਹੈਗੇ ਤਾਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂਗੇ ਭੈਣ ਭਰਾਵਾਂ ਦੇ ਨਾਲ ਹਨਾ। ਤੇ ਆਹ ਲਓ ਜੀ, ਥਾਲ ਭਰ ਗਿਆ ਗੁਲਗੁਲਿਆਂ ਦੇ ਨਾਲ। ਆਹ ਦੇਖੋ ਜੀ, ਇੱਕਦਮ ਖੁਸ਼ਬੂ ਬਹੁਤ ਸੋਹਣੀ ਆਉਣ ਡਈ ਹੈ ਇਹਨਾਂ ਦੀ, ਤੁਹਾਨੂੰ ਮੈਂ ਦਿਖਾਉਣੀ ਆ। ਤੇ ਆਹ ਦੇਖੋ, ਇੱਕਦਮ ਅੰਦਰੋਂ ਪੱਕੇ ਹੋਏ ਪੋਲੇ ਆ ਤੇ ਬਾਹਰੋਂ ਪੱਕ ਗਏ ਆ ਤੇ ਸੌਫਟ ਸੌਫਟ ਆ ਤੇ ਖਾਣ 'ਚ ਬਹੁਤ ਟੇਸਟੀ ਤੇ ਸਮੈਲ ਵੀ ਬੜੀ ਆਉਣ ਡਈ ਆ। ਤੇ ਲੋ ਜੀ, ਅੱਜ ਗੁਲਗੁਲਿਆਂ ਦੇ।